ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਜੀ instant dahi bhalla chaat recipe। ਇਸ ਭੱਲਿਆਂ ਨੂੰ ਮੈਂ ਸਿਰਫ 10 ਮਿੰਟ ਵਿੱਚ ਬਣਾ ਕੇ ਤਿਆਰ ਕੀਤਾ ਹੈ। ਦਾਲ ਨੂੰ ਬਿਨਾਂ ਭਿਓਏ ਬਣਾਇਆ ਹੈ ਜੀ। ਸਿਰਫ 10-12 ਮਿੰਟ ਦੇ ਵਿੱਚ ਇਹ ਚਾਟ ਬਣ ਕੇ ਬਿਲਕੁਲ ਤਿਆਰ ਹੈ ਜੀ। ਤੁਸੀਂ ਵੀ ਮੇਰੇ ਇਸ ਤਰੀਕੇ ਨਾਲ ਇੱਕ ਵਾਰੀ ਚਾਟ ਜ਼ਰੂਰ ਬਣਾ ਕੇ ਦੇਖਿਓ। ਉਮੀਦ ਹੈ ਤੁਹਾਨੂੰ ਮੇਰਾ ਇਹ ਤਰੀਕਾ ਬਹੁਤ ਵਧੀਆ ਲੱਗੇਗਾ ਜੀ। ਬਾਜ਼ਾਰ ਨਾਲੋਂ ਕਿਤੇ ਵਧੀਆ ਇਹ ਚਾਟ ਬਣ ਕੇ ਤਿਆਰ ਹੋਈ ਹੈ ਜੀ। ਤੁਸੀਂ ਵੀ ਇੱਕ ਵਾਰੀ ਵਿੱਚ ਹੀ ਪਰਫੈਕਟ ਬਣਾ ਲਵੋਗੇ। ਮੇਰੀ ਵੀਡੀਓਜ਼ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਰੈਸਪੀ ਦੇਖਣ ਲਈ ਬਣੇ ਰਹੋ ਵੀਡੀਓ ਦੇ ਨਾਲ। ਚਲੋ ਜੀ, ਕਰਦੇ ਹਾਂ ਸ਼ੁਰੂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat di rasoi ਦੇ ਵਿੱਚ। ਅੱਜ ਆਪਾਂ ਦਹੀਂ ਭੱਲੇ ਬਣਾ ਕੇ ਤਿਆਰ ਕਰਾਂਗੇ ਜੀ। ਇਹ ਦਹੀਂ ਭੱਲੇ ਆਪਾਂ ਦਾਲ ਨੂੰ ਬਿਨਾਂ ਭਿਓਏ ਤੋਂ ਬਣਾਉਣੇ ਆ। ਇਹਦੇ ਲਈ ਆਪਾਂ ਦਾਲ ਨੂੰ ਭਿਉਣਾ ਨਹੀਂ ਹੈਗਾ ਜੀ। ਸਿਰਫ 10 ਮਿੰਟ ਦੇ ਵਿੱਚ ਆਪਾਂ ਨੇ ਦਹੀਂ ਭੱਲੇ ਬਣਾ ਕੇ ਤਿਆਰ ਕਰ ਲੈਣੇ ਆ। ਭੱਲੇ ਬਣਾਉਣ ਦੇ ਲਈ ਮੈਂ ਇੱਕ ਕੌਲੀ ਉੜਦ ਦੀ ਦਾਲ ਲਈ ਆ। ਇਸ ਪੋਣਾ ਮੈਂ ਸਾਫ਼ ਸੁਥਰਾ ਲਿਆ ਹੈ ਜੀ, ਇਹਦੇ ਉੱਤੇ ਪਾ ਦੇਵਾਂਗੇ ਆਪਾਂ ਇਹਨੂੰ। ਥੋੜ੍ਹਾ ਜਿਹਾ ਜਿਵੇਂ ਇਹਦੇ 'ਤੇ ਡਸਟ ਜਿਹੀ ਲੱਗੀ ਹੁੰਦੀ, ਉਹ ਆਪਾਂ ਸਾਫ਼ ਕਰ ਲਵਾਂਗੇ ਇਸ ਤਰੀਕੇ। ਜੇ ਮੌਸਮ ਬਰਸਾਤ ਦਾ ਏ ਜਾਂ ਫਿਰ ਬਹੁਤ ਜ਼ਿਆਦਾ ਸਰਦੀ ਦਾ ਮੌਸਮ ਹੈ, ਤਾਂ ਉਦੋਂ ਤੁਸੀਂ ਕੀ ਕਰਨਾ ਹੈ, ਦਾਲ ਨੂੰ ਸਾਫ਼ ਕਰਨ ਤੋਂ ਬਾਅਦ ਤੁਸੀਂ ਇਹਨੂੰ 2 ਕੁ ਮਿੰਟ ਰੋਸਟ ਕਰ ਲੈਣਾ, ਤਾਂ ਜੋ ਜਿਹੜੀ ਇਹਦੀ ਨਮੀ ਆ ਉਹ ਖਤਮ ਹੋ ਜਾਵੇ। ਹੁਣ ਮੌਸਮ ਸਹੀ ਹੈ, ਦਾਲ ਵੀ ਮਤਲਬ ਐਨ ਪੂਰੀ ਕੜਕਦਾਰ ਹੈ। ਆਪਾਂ ਇਹਨੂੰ ਹੁਣ ਰੋਸਟ ਨਹੀਂ ਕਰਾਂਗੇ, ਸਿੱਧਾ ਹੀ ਆਪਾਂ ਇਹਨੂੰ ਮਿਕਸੀ 'ਚ ਗ੍ਰਾਈਂਡ ਕਰਕੇ ਇਹਦਾ ਪਾਊਡਰ ਤਿਆਰ ਕਰ ਲਵਾਂਗੇ। ਦਾਲ ਆਪਾਂ ਨੇ ਸਾਫ਼ ਕਰ ਲਈ ਹੈ ਜੀ। ਦਾਲ ਨੂੰ ਮੈਂ ਇੱਕ ਥਾਲੀ ਦੇ ਵਿੱਚ ਕੱਢ ਲਿਆ ਏ। ਇਹਨੂੰ ਮੈਂ ਇਸ ਤਰੀਕੇ ਦੇ ਨਾਲ ਥੋੜ੍ਹਾ ਜਿਹਾ ਪਛੱਟਾ ਮਾਰ ਦੇਵਾਂਗੀ। ਹੁਣ ਆਪਾਂ ਇਹਦਾ ਪਾਊਡਰ ਤਿਆਰ ਕਰਾਂਗੇ ਜੀ। ਸਾਰੀ ਦਾਲ ਨੂੰ ਆਪਾਂ ਨੇ ਇੱਕੋ ਵਾਰੀ ਨਹੀਂ ਪੀਸਣਾ, ਆਪਾਂ ਇਹਨੂੰ ਦੋ ਵਾਰੀ ਕਰਕੇ ਪੀਸਾਂਗੇ, ਅੱਧੀ ਅੱਧੀ। ਤੁਸੀਂ ਦੇਖ ਸਕਦੇ ਹੋ ਜੀ, ਦਾਲ ਨੂੰ ਮੈਂ ਪੀਸ ਲਿਆ ਏ। ਬਿਲਕੁਲ ਮੁਲਾਇਮ ਪੀਸਣਾ ਆਪਾਂ ਨੇ। ਇਹਨੂੰ ਆਪਾਂ ਇੱਕ ਡੋਂਗੇ ਦੇ ਵਿੱਚ ਕੱਢ ਲਵਾਂਗੇ ਤੇ ਜੋ ਬਾਕੀ ਬਚੀ ਦਾਲ ਆ ਉਹਨੂੰ ਵੀ ਆਪਾਂ ਪੀਸ ਲਵਾਂਗੇ। ਦੂਜੀ ਦਾਲ ਨੂੰ ਵੀ ਮੈਂ ਪੀਸ ਲਿਆ ਜੀ। ਹੁਣ ਇਹਦੇ ਵਿੱਚ ਮੈਂ ਪਾਣੀ ਪਾ ਦੇਵਾਂਗੀ। ਇਹਨੂੰ ਚੰਗੀ ਤਰ੍ਹਾਂ ਕਰ ਦਾਂਗੀ ਮਿਕਸ।
ਇੱਕ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਜੀ, ਦਾਲ ਜਦੋਂ ਆਪਾਂ ਨੇ ਪੀਸੀ ਹੈ, ਉਸ ਤੋਂ ਬਾਅਦ ਮਿਕਸੀ 'ਚ ਜਦੋਂ ਆਪਾਂ ਦਾਲ ਨੂੰ ਪੀਸਦੇ ਹਾਂ, ਥੋੜ੍ਹੀ ਜਿਹੀ ਗਰਮ ਹੋ ਜਾਂਦੀ ਆ। ਇਹਨੂੰ ਠੰਡੀ ਜਿਹੀ ਹੋਣ ਤੋਂ ਬਾਅਦ ਉਹਦੇ ਵਿੱਚ ਉਦੋਂ ਪਾਣੀ ਪਾਉਣਾ ਹੈ ਜੀ, ਨਹੀਂ ਤਾਂ ਇਹਦੇ ਵਿੱਚ ਗੁਠਲੀਆਂ ਬਣ ਜਾਣਗੀਆਂ। ਦਾਲ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਹੁਣ ਆਪਾਂ 2 ਮਿੰਟ ਲਈ ਢੱਕ ਕੇ ਰੱਖ ਦਾਂਗੇ। 2-3 ਮਿੰਟ ਹੋ ਗਏ ਆ ਜੀ। ਤੁਸੀਂ ਦੇਖ ਸਕਦੇ ਹੋ ਦਾਲ ਨੇ ਕਿੰਨਾ ਪਾਣੀ ਸੋਖ ਲਿਆ ਏ। ਇਹਦੇ ਵਿੱਚ ਆਪਾਂ ਪਾਣੀ ਹੋਰ ਪਾਵਾਂਗੇ। ਇਹਨੂੰ ਵਧੀਆ ਜੇ ਨਰਮ ਰੂਈ ਵਰਗੇ ਭੱਲੇ ਬਣਾਉਣ ਦੇ ਲਈ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਬੇਕਿੰਗ ਸੋਡਾ, ਖਾਣ ਵਾਲਾ ਸੋਡਾ ਪਾਵਾਂਗੇ ਜੀ। ਅੱਧੀ ਛੋਟੀ ਚਮਚ ਨਮਕ ਪਾ ਦੇਵਾਂਗੇ, ਥੋੜ੍ਹਾ ਜਿਹਾ ਪਾ ਦੇਵਾਂਗੇ ਇਹਦੇ ਵਿੱਚ ਆਪਾਂ ਜੀਰਾ। ਇਹਨਾਂ ਨੂੰ ਕਰ ਲਵਾਂਗੇ ਜੀ ਆਪਾਂ ਮਿਕਸ। ਹੁਣ ਇਹਦੇ ਵਿੱਚ ਆਪਾਂ ਪਾਣੀ ਪਾ ਦੇਵਾਂਗੇ ਹੋਰ, ਥੋੜ੍ਹਾ ਜਿਹਾ ਪਾਣੀ ਪਾ ਕੇ। ਤੁਸੀਂ ਦੇਖ ਸਕਦੇ ਹੋ ਆਪਾਂ ਇਹਦੇ ਵਿੱਚ ਹੋਰ ਪਾਣੀ ਜਿਹੜਾ ਨਹੀਂ ਪਾਉਣਾ। ਹੁਣ ਇਹਨੂੰ ਆਪਾਂ ਨੇ ਇੱਕੋ ਦਿਸ਼ਾ ਵਿੱਚ ਨੂੰ ਘੁਮਾਉਣਾ ਹੈ ਜੀ, ਮਤਲਬ ਅਗਰ ਆਪਾਂ ਇਸ ਤਰੀਕੇ ਨਾਲ ਘੁਮਾਵਾਂਗੇ, ਆਪਾਂ ਨੇ ਇਹਨੂੰ ਬੈਕ ਨਹੀਂ ਘੁਮਾਉਣਾ, ਸਿਰਫ ਆਪਾਂ ਨੇ 3-4 ਮਿੰਟ ਇਹਨੂੰ ਲਗਾਤਾਰ ਇੱਕੋ ਡਾਇਰੈਕਸ਼ਨ ਵਿੱਚ ਘੁਮਾਉਣਾ ਹੈ। ਆਪਾਂ ਤੇਲ ਗਰਮ ਹੋਣ ਲਈ ਰੱਖ ਦਿੱਤਾ ਹੈ, ਉਧਰ ਆਪਾਂ ਦਾਲ ਫੈਂਟ ਲਵਾਂਗੇ। ਅਗਰ ਤੁਸੀਂ ਵੀ ਚਾਹੁੰਦੇ ਹੋ ਭੱਲੇ ਜਿਹੜੇ ਨਰਮ ਬਿਲਕੁਲ ਸਪੰਜੀ ਜਿਹੇ ਬਣਨ, ਤਾਂ ਦਾਲ ਨੂੰ ਫੈਂਟਣਾ ਬਹੁਤ ਜ਼ਰੂਰੀ ਹੈ ਜੀ। ਅਗਰ ਚਮਚ ਨਾਲ ਫੈਂਟਣ ਲੱਗੇ ਦਿੱਕਤ ਆਉਂਦੀ ਹੈ ਤਾਂ ਹੱਥਾਂ ਨੂੰ ਸਾਫ਼ ਕਰਕੇ ਆਪਾਂ ਹੱਥਾਂ ਨਾਲ ਵੀ ਫੈਂਟ ਸਕਦੇ ਹਾਂ। ਦਾਲ ਨੂੰ ਮੈਂ ਫੈਂਟ ਲਿਆ ਹੈ ਜੀ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਇਹਦੀ ਨਿਸ਼ਾਨੀ ਕੀ ਆ। ਆਪਾਂ ਕੌਲੀ ਵਿੱਚ ਪਾਣੀ ਲਿਆ ਏ, ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਦਾਲ ਪਾ ਕੇ ਦੇਖਾਂਗੇ। ਇਹ ਉੱਪਰ ਆ ਗਈ ਹੈ, ਸਮਝ ਲਓ ਕਿ ਆਪਣਾ ਜਿਹੜਾ ਘੋਲ ਹੈ ਭੱਲੇ ਬਣਾਉਣ ਦੇ ਲਈ ਬਿਲਕੁਲ ਤਿਆਰ ਆ। ਅਗਰ ਇਹ ਦਾਲ ਜਿਹੜੀ ਉੱਪਰ ਨਾ ਆਵੇ, ਨੀਚੇ ਬੈਠ ਜਾਵੇ, ਤਾਂ ਇਹਨੂੰ ਆਪਾਂ ਨੂੰ ਹੋਰ ਫੈਂਟਣਾ ਜ਼ਰੂਰੀ ਹੈ ਜੀ ਦਾਲ ਨੂੰ। ਇੱਧਰ ਤੇਲ ਬਿਲਕੁਲ ਗਰਮ ਹੈ ਜੀ। ਪਾਣੀ ਦਾ ਹੱਥ ਲਗਾ ਕੇ ਆਪਾਂ ਭੱਲੇ ਪਾਣੇ ਸ਼ੁਰੂ ਕਰ ਦੇਵਾਂਗੇ। ਥੋੜ੍ਹੇ ਆਪਾਂ ਛੋਟੇ ਹੀ ਰੱਖਾਂਗੇ ਕਿਉਂਕਿ ਇਹਨਾਂ ਨੇ ਫੁੱਲ ਕੇ ਵੱਡੇ ਹੋ ਜਾਣਾ ਹੈ। ਅਗਰ ਤੁਹਾਡਾ ਵੀ ਦਿਲ ਕਰੇ ਝਟਪਟ ਕੁਛ ਚਟਪਟਾ ਖਾਣ ਦਾ, ਤਾਂ ਤੁਸੀਂ ਇਸ ਤਰੀਕੇ 10 ਮਿੰਟ ਵਿੱਚ ਇਹਨਾਂ ਨੂੰ ਬਣਾ ਕੇ ਤਿਆਰ ਕਰ ਸਕਦੇ ਹੋ। ਕੋਈ ਬਹੁਤਾ ਟਾਈਮ ਨਹੀਂ ਲੱਗਦਾ, ਦਾਲ ਨੂੰ ਭਿਉਂਣ ਦੀ ਕੋਈ ਜ਼ਰੂਰਤ ਨਹੀਂ ਹੈਗੀ ਜੀ। ਜਿੰਨੇ ਇੱਕ ਵਾਰ ਵਿੱਚ ਆਉਣਗੇ ਓਨੇ ਭੱਲੇ ਦੇ ਵਿੱਚ ਮੈਂ ਪਾ ਦੇਵਾਂਗੀ। ਤੁਸੀਂ ਦੇਖ ਸਕਦੇ ਹੋ ਇਹ ਉੱਪਰ ਆ ਗਏ ਆ ਫੁੱਲ ਕੇ, ਕਿੰਨੇ ਵਧੀਆ ਇਹ ਆਪਣੇ ਭੱਲੇ ਬਣ ਰਹੇ ਆ।
ਇਹਨਾਂ ਨੂੰ ਆਪਾਂ ਨੇ ਇਸ ਤਰੀਕੇ ਦੇ ਨਾਲ ਹਲਕੇ ਹਲਕਾ ਜਿਹਾ ਦੋਨੋਂ ਪਾਸਿਓਂ ਸੇਕ ਲਵਾਂਗੇ। ਸੇਕ ਆਪਾਂ ਨੇ ਵੱਧ ਹੀ ਰੱਖਣਾ ਹੈ ਜੀ। ਅਲਟ ਪਲਟ ਕਰਦੇ ਹੋਏ ਇਹਨਾਂ ਨੂੰ ਆਪਾਂ ਦੋਨੋਂ ਪਾਸਿਓਂ ਸੇਕ ਲਵਾਂਗੇ। ਭੱਲਿਆਂ ਨੂੰ ਮੈਂ ਚੰਗੀ ਤਰ੍ਹਾਂ ਫਰਾਈ ਕਰ ਲਿਆ ਜੀ। ਜਦੋਂ ਇਹਨਾਂ ਦਾ ਕਲਰ ਚੇਂਜ ਹੋ ਗਿਆ, ਉਦੋਂ ਆਪਾਂ ਇਹਨੂੰ ਕੱਢ ਲਵਾਂਗੇ। ਇਹਨੂੰ ਮੈਂ ਕੱਢ ਲਵਾਂਗੀ ਜੀ ਹੁਣ। ਫਿਰ ਆਪਾਂ ਨੇ ਪਾਣੀ ਦਾ ਹੱਥ ਲਗਾ ਕੇ ਉਸੇ ਤਰੀਕੇ ਦੇ ਨਾਲ ਭੱਲੇ ਪਾ ਦੇਣੇ ਆ। ਜਿਨ੍ਹਾਂ ਨੇ ਕਦੇ ਭੱਲੇ ਨਹੀਂ ਬਣਾਏ, ਪਹਿਲੀ ਵਾਰੀ ਬਣਾਉਣੇ ਆ ਜਿਨ੍ਹਾਂ ਨੇ, ਉਹ ਵੀ ਪਰਫੈਕਟ ਬਣਾ ਲੈਣਗੇ ਜੀ ਮੇਰੇ ਇਸ ਤਰੀਕੇ ਨਾਲ। ਤੁਸੀਂ ਜ਼ਰੂਰ ਬਣਾ ਕੇ ਟਰਾਈ ਕਰਿਓ। ਅਗਰ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵੀ ਪਸੰਦ ਆਉਂਦੀ ਹੈ, ਤੁਸੀਂ ਇੱਕ ਲਾਈਕ ਜ਼ਰੂਰ ਕਰ ਦਿਓ ਜੀ ਵੀਡੀਓ ਤੇ। ਇਸੇ ਤਰੀਕੇ ਦੇ ਨਾਲ ਮੈਂ ਸਾਰੇ ਭੱਲਿਆਂ ਨੂੰ ਫਰਾਈ ਕਰ ਲਵਾਂਗੀ। ਭੱਲੇ ਮੈਂ ਸਾਰੇ ਬਣਾ ਲਏ ਆ ਜੀ, ਤੁਸੀਂ ਦੇਖ ਸਕਦੇ ਹੋ। ਇੱਕ ਕੌਲੀ ਦਾਲ ਤੋਂ ਆਪਾਂ ਨੇ ਥਾਲ ਭਰ ਕੇ ਭੱਲਿਆਂ ਦਾ ਬਣਾ ਕੇ ਤਿਆਰ ਕਰ ਲਿਆ ਏ। ਭੱਲੇ ਬਹੁਤ ਵਧੀਆ ਬਣ ਕੇ ਤਿਆਰ ਹੋਏ ਨੇ ਜੀ, ਨਰਮ ਨਰਮ ਜਿਹੇ, ਤੁਸੀਂ ਦੇਖ ਸਕਦੇ ਹੋ। ਬਹੁਤ ਨਰਮ ਦਹੀਂ ਭੱਲੇ ਆਪਣੇ ਬਣੇ ਨੇ। ਤੁਸੀਂ ਦੇਖ ਸਕਦੇ ਹੋ ਜੀ, ਬਿਲਕੁਲ ਸਪੰਜੀ ਬਣੇ ਨੇ। ਥੋੜਾ ਜਿਹਾ ਅੰਦਰ ਹਨੇਰਾ ਪੈ ਰਿਹਾ ਕਿਚਨ ਦੇ, ਇਸ ਕਰਕੇ ਨਹੀਂ ਚੰਗੀ ਤਰ੍ਹਾਂ ਦਿਖ ਰਹੇ। ਬਹੁਤ ਜਾਲੀਦਾਰ ਬਣੇ ਨੇ ਜੀ ਅੰਦਰੋਂ, ਤੁਸੀਂ ਦੇਖ ਸਕਦੇ ਹੋ। ਇੱਧਰ ਹੁਣ ਆਪਾਂ ਨੇ ਪਾਣੀ ਲਿਆ ਏ ਜੀ। ਪਾਣੀ ਵਿੱਚ ਪਾਵਾਂਗੇ ਇੱਕ ਚਮਚ ਦੇ ਗੇੜ ਆਪਾਂ ਹਿੰਗ। ਹਿੰਗ ਨੂੰ ਚੰਗੀ ਤਰ੍ਹਾਂ ਘੋਲ ਲਵਾਂਗੇ। ਹਿੰਗ ਨੂੰ ਚੰਗੀ ਤਰ੍ਹਾਂ ਘੋਲਣ ਤੋਂ ਬਾਅਦ ਆਪਾਂ ਇਹਦੇ ਵਿੱਚ ਭੱਲੇ ਪਾ ਦੇਵਾਂਗੇ। ਪਾਣੀ ਆਪਾਂ ਨੇ ਨਾਰਮਲ ਲਿਆ ਹੈ ਜੀ, ਨਾ ਹੀ ਠੰਡਾ ਹੈ ਨਾ ਹੀ ਇਹ ਗਰਮ ਆ। ਸਾਰੇ ਭੱਲਿਆਂ ਨੂੰ ਮੈਂ ਹਿੰਗ ਵਾਲੇ ਪਾਣੀ ਵਿੱਚ ਪਾ ਕੇ ਰੱਖ ਦੇਵਾਂਗੀ। ਇੱਧਰ ਆਪਾਂ ਭੱਲਿਆਂ ਨੂੰ ਪਾਣੀ 'ਚ ਭਿਉਂ ਕੇ ਰੱਖਿਆ ਹੈ, ਇਹਨਾਂ ਨੂੰ ਰੱਖ ਦਾਂਗੇ ਸਾਈਡ ਤੇ। ਹੁਣ ਆਪਾਂ ਦਹੀਂ ਤਿਆਰ ਕਰਦੇ ਹਾਂ। ਇੱਧਰ ਆਪਾਂ ਨੇ ਦਹੀਂ ਲੈ ਲਿਆ ਹੈ ਜੀ, ਦਹੀਂ ਬਹੁਤ ਗਾੜਾ ਹੈ। ਇੱਕ ਚਮਚ ਪਾਵਾਂਗੇ ਆਪਾਂ ਇਹਦੇ ਵਿੱਚ ਖੰਡ, ਅੱਧੀ ਚਮਚ ਪਾਵਾਂਗੇ ਇਹਦੇ ਵਿੱਚ ਆਪਾਂ ਸਾਦਾ ਨਮਕ। ਇਹਨੂੰ ਵੀ ਹੁਣ ਆਪਾਂ ਚੰਗੀ ਤਰ੍ਹਾਂ ਫੈਂਟ ਲਵਾਂਗੇ ਜੀ। ਦਹੀਂ ਨੂੰ ਆਪਾਂ ਨੇ ਬਿਲਕੁਲ ਮੁਲਾਇਮ ਕਰ ਲੈਣਾ ਹੈ।
ਦਹੀਂ ਬਹੁਤ ਜ਼ਿਆਦਾ ਗਾੜਾ ਹੈ ਜੀ ਸਾਡੇ ਕੋਲ, ਮੈਂ ਥੋੜਾ ਜਿਹਾ ਪਾਣੀ ਪਾ ਰਹੀ ਹਾਂ ਵਿੱਚ। ਦਹੀਂ ਨੂੰ ਮੈਂ ਚੰਗੀ ਤਰ੍ਹਾਂ ਫੈਂਟ ਲਿਆ ਜੀ, ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦਾ ਮੁਲਾਇਮ ਦਹੀਂ ਚਾਹੀਦਾ ਆਪਾਂ ਨੂੰ। ਇੱਧਰ ਮੈਂ ਹਰੀ ਚਟਣੀ ਧਨੀਏ ਪੁਦੀਨੇ ਦੀ ਅਤੇ ਖੱਟੀ ਮਿੱਠੀ ਇਮਲੀ ਅਤੇ ਗੁੜ ਦੀ ਲਾਲ ਚਟਨੀ ਮੈਂ ਪਹਿਲਾਂ ਹੀ ਤਿਆਰ ਕਰਕੇ ਰੱਖ ਦਿੱਤੀਆਂ ਸੀ। ਹੁਣ ਵਾਰੀ ਆਉਂਦੀ ਹੈ ਜੀ ਸਰਵ ਕਰਨ ਦੀ। ਹੁਣ ਆਪਾਂ ਭੱਲੇ ਲਵਾਂਗੇ ਜੀ, ਹਲਕਾ ਜਿਹਾ ਪ੍ਰੈਸ ਕਰਾਂਗੇ, ਇਸ ਤਰੀਕੇ ਨਾਲ ਪਲੇਟ ਵਿੱਚ ਰੱਖ ਦੇਵਾਂਗੇ। ਅਗਰ ਤੁਸੀਂ ਇਹਨਾਂ ਨੂੰ ਜਦੇ ਹੀ ਖਾਣਾ ਹੈ ਤਾਂ ਤੁਸੀਂ ਐਵੇਂ ਪਾਣੀ ਵਿੱਚੋਂ ਕੱਢ ਕੇ ਪਲੇਟ ਵਿੱਚ ਸਰਵ ਕਰ ਸਕਦੇ ਹੋ। ਅਗਰ ਤੁਸੀਂ ਰੁਕ ਕੇ ਖਾਣੇ ਆ ਇਹਨਾਂ ਨੂੰ, ਤੁਸੀਂ ਨਾ ਕੱਢ ਕੇ ਇੱਕ ਥਾਲ ਦੇ ਵਿੱਚ ਫਰਿੱਜ ਵਿੱਚ ਰੱਖ ਸਕਦੇ ਹੋ, ਫਿਰ ਤੁਸੀਂ ਜਦੋਂ ਮਰਜ਼ੀ ਇਹਨਾਂ ਨੂੰ ਖਾ ਸਕਦੇ ਹੋ। ਹਲਕਾ ਜਿਹਾ ਪ੍ਰੈਸ ਕਰਨਾ ਹੈ ਜੀ, ਉਸ ਤੋਂ ਬਾਅਦ ਆਪਾਂ ਨੇ ਪਲੇਟ ਵਿੱਚ ਰੱਖ ਦੇਣੇ ਜਿੰਨੇ ਆਪਾਂ ਨੂੰ ਚਾਹੀਦੇ ਆ। ਹੁਣ ਇਹਨਾਂ ਉੱਤੇ ਪਾ ਦੇਵਾਂਗੇ ਆਪਾਂ ਦਹੀਂ। ਦਹੀਂ ਪਾਉਣ ਤੋਂ ਬਾਅਦ ਆਪਾਂ ਪਾਵਾਂਗੇ ਜੀ ਹਰੀ ਚਟਨੀ। ਹੁਣ ਪਾ ਦਾਂਗੇ ਜੀ ਆਪਾਂ ਇਮਲੀ ਅਤੇ ਗੁੜ ਦੀ ਖੱਟੀ ਮਿੱਠੀ ਚਟਣੀ। ਹੁਣ ਪਾ ਦੇਵਾਂਗੇ ਆਪਾਂ ਭੁੰਨਿਆ ਹੋਇਆ ਜੀਰਾ ਪਾਊਡਰ, ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਲਾਲ ਮਿਰਚ ਪਾਊਡਰ, ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਕਾਲਾ ਨਮਕ। ਇੱਥੇ ਹੁਣ ਆਪਾਂ ਚਿੱਟਾ ਨਮਕ ਜਿਹੜਾ ਨਹੀਂ ਵਰਤਾਂਗੇ, ਕਿਉਂ ਪਹਿਲਾਂ ਦਹੀਂ 'ਚ ਵੀ ਪਾਇਆ ਹੈ ਜੀ, ਭੱਲਿਆਂ 'ਚ ਵੀ ਪਾਇਆ ਸੀ ਅਤੇ ਚਟਣੀਆਂ ਵਿੱਚ ਵੀ ਹੈਗਾ ਹੈ, ਇਸ ਕਰਕੇ ਆਪਾਂ ਕਾਲੇ ਨਮਕ ਦੀ ਇੱਥੇ ਵਰਤੋਂ ਕੀਤੀ ਆ। ਪਾਵਾਂਗੇ ਜੀ ਥੋੜ੍ਹਾ ਜਿਹਾ ਚਾਟ ਮਸਾਲਾ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਆਲੂ ਭੁਜੀਆ। ਇਹ ਆਪਸ਼ਨਲ ਆ, ਅਗਰ ਤੁਹਾਡੇ ਕੋਲ ਹੈਗੀ ਤੁਸੀਂ ਪਾ ਲਿਓ, ਨਹੀਂ ਹੈਗੀ ਰਹਿਣ ਦਿਓ। ਉੱਪਰ ਤੇ ਥੋੜ੍ਹਾ ਜਿਹਾ ਦਹੀਂ ਹੋਰ ਪਾ ਦਾਂਗੇ ਤੇ ਲਾਲ ਚਟਣੀ ਪਾ ਦਾਂਗੇ ਥੋੜ੍ਹੀ ਜਿਹੀ। ਪਲੇਟ ਆਪਣੀ ਖਾਣ ਲਈ ਬਿਲਕੁਲ ਤਿਆਰ ਹੈ ਜੀ, ਤੁਸੀਂ ਵੀ ਜ਼ਰੂਰ ਖਾਇਓ। ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ, ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।